ਭਸਮਾਂ ਵਾਲਾ ਸਮਾਨ ਪਿਆ ਸਾਰਿਆਂ ਕੋ ਆ, ਭਸਮ ਨੂੰ ਯੂਜ਼ ਕਿੱਦਾਂ ਕਰਨਾ ਆ, ਸਹੀ ਤਰੀਕੇ ਨਾਲ ਯੂਜ਼ ਕਿੱਦਾਂ ਕਰਨਾ, ਇਹ ਕਿਸੇ ਨੂੰ ਨਹੀਂ ਪਤਾ। ਜਿਹੜਾ ਅਸੀਂ ਗੋਲਡ ਪੈਕ ਤਿਆਰ ਕਰੀਦਾ ਆ, ਜੋ ਵੀ ਇਹਦੇ ਵਿੱਚ ਸਮਾਨ ਪੈਂਦਾ ਆ ਸਾਰਾ, ਜਿੱਦਾਂ ਹੀਰਾ ਭਸਮ ਹੋ ਗਈ, ਗੋਲਡ ਭਸਮ ਹੋ ਗਈ, ਪ੍ਰਵਾਲ ਪਿਸ਼ਟੀ ਆ, ਮੁਕਤਾ ਪਿਸ਼ਟੀ ਆ, ਲੋਹ ਭਸਮ ਆ, ਬੰਗ ਭਸਮ ਆ, ਕੇਸਰ ਵਗੈਰਾ ਆ। ਤੁਸੀਂ ਨਵਾਂ ਸ਼ਹਿਰ ਵਿਜ਼ਿਟ ਕਰੋ, ਸਾਡੇ ਕੋਲ ਬਕਾਇਦਾ ਜਿੱਦਾਂ ਜਿਹੜੇ ਕਸਟਮਰ ਬਾਹਰ ਆ, ਕੋਈ ਜਰਮਨੀ ਤੋਂ, ਕੋਈ ਯੂ ਐਸ ਏ ਤੋਂ, ਕੋਈ ਕੈਨੇਡਾ ਤੋਂ, ਸਪੈਸ਼ਲ ਸਰਦੀਆਂ ਵਿੱਚ ਉਹਨਾਂ ਨੇ ਵਿਜ਼ਿਟ ਕਰਨਾ ਆ, ਆਪਣਾ ਟਾਈਮ ਬੁੱਕ ਕਰਵਾਇਆ ਹੋਇਆ ਵਾ। ਸਰਦੀਆਂ ਦੀ ਸਪੈਸ਼ਲ ਖੁਰਾਕ ਤੁਸੀਂ ਸਾਹਮਣੇ ਰੈਡੀ ਕਰਵਾਉਣੀ ਆ, ਨਵਾਂ ਸ਼ਹਿਰ ਆ ਜਾਈਓ ਤੇ ਉਹ ਕੋਈ ਵੀ ਗੋਲਡ ਭਸਮ ਆ ਤੁਹਾਡੀ ਸਾਰੇ ਸਾਹਮਣੇ ਤਿਆਰ ਕਰੀਦੀ ਆ। ਆ ਸਾਰੀਆਂ ਭਸਮਾਂ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਜਿੱਦਾਂ ਬਕਾਇਦਾ ਪ੍ਰਵਾਲ ਪਿਸ਼ਟੀ ਆ, ਆ ਜੜੀ ਬੂਟੀਆਂ ਅਸੀਂ ਪੀਸ ਕੇ ਰੱਖੀ ਦੀਆਂ ਆ, ਭਸਮਾਂ ਵਗੈਰਾ ਸਾਰੀਆਂ ਸਾਹਮਣੇ ਰਲਾਈ ਦੀਆਂ ਆ ਔਰ ਸੌ ਪਰਸੈਂਟ ਨੈਚੁਰਲ ਹੋਊਗਾ ਸਮਾਨ। ਕੋਈ ਵੀ ਗੋਲਡ ਵਗੈਰਾ ਵਾ, ਹੀਰਾ ਭਸਮ ਆ, ਇੱਕ ਸੌ ਪੱਚੀ ਐਮ ਜੀ ਤੋਂ ਲੈ ਕੇ ਇੱਕ ਗ੍ਰਾਮ ਦੀ ਖੁਰਾਕ ਤੱਕ ਸਾਡੇ ਕੋਲ ਅਵੇਲੇਬਲ ਹੁੰਦੀ ਹੈ ਔਰ ਬਕਾਇਦਾ ਸੌ ਪਰਸੈਂਟ ਸਾਰਾ ਜੈਨੂਅਨ ਸਮਾਨ ਹੋਊਗਾ। ਆਹ ਭਸਮਾਂ ਵਗੈਰਾ ਹੁੰਦੀਆਂ ਆ, ਆਹ ਹੀਰਾ ਭਸਮ ਆ, ਕੇਸਰ ਵਗੈਰਾ ਤੁਸੀਂ ਸਾਹਮਣੇ ਪਵਾ ਸਕਦੇ ਆ। ਗੋਲਡ ਭਸਮ ਦੇ ਦਸ ਦਸ ਗ੍ਰਾਮ ਦੇ ਪੈਕ ਹੁੰਦੇ ਆ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਜੋ ਵੀ ਸਮਾਨ ਕਵਾਂਗੇ ਔਰ ਜੋ ਵੀ ਭਸਮ ਹੋਊਗੀ ਸਾਰੀ ਕੱਲੀ ਕੱਲੀ ਤੁਹਾਡੇ ਸਾਹਮਣੇ ਪਊਗੀ। Vaid Rahul Laroiya, Nawanshahr ਤੋਂ ਦੇਸੀ ਦਵਾਈਆਂ ਵਾਲੇ।